ਮੈਮ ਅੱਜ ਦੀ ਕਲਾਸ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਸਟੂਡੈਂਟਸ, ਅੱਜ ਅਸੀਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਿੱਖ ਪੰਥ ਦਾ ਰੂਪਾਂਤਰਿਤ ਦਾ ਇੱਕ ਟੌਪਿਕ ਲੈ ਕੇ ਆਏ ਹਾਂ ਜੀ, ਉਹਦੇ ਆਪਾਂ ਐਮ ਸੀ ਕਿਊਜ਼ ਕਰਾਂਗੇ। ਤਾਂ ਜੀ ਸਟਾਰਟ ਕਰਦੇ ਹਾਂ। ਹਾਂਜੀ ਸਟੂਡੈਂਟਸ, ਤਾਂ ਸਭ ਤੋਂ ਪਹਿਲਾਂ ਆਪਾਂ ਸਟਾਰਟ ਕਰਦੇ ਹਾਂ ਜੀ, ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਨਮ ਕਦੋਂ ਹੋਇਆ ਸੀ? ਤਾਂ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਨਮ ਪੰਦਰਾਂ ਸੌ ਪਚਾਨਵੇਂ ਈਸਵੀ ਦੇ ਵਿੱਚ ਹੋਇਆ। ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਨਮ ਕਿੱਥੇ ਹੋਇਆ ਜੀ? ਪਿੰਡ ਵਡਾਲੀ, ਜਿਸ ਨੂੰ ਗੁਰੂ ਕੀ ਵਡਾਲੀ ਕਿਹਾ ਜਾਂਦਾ ਹੈ, ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਹੋਇਆ ਹੈ ਜੀ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ? ਤਾਂ ਜੀ ਗੁਰੂ ਅਰਜਨ ਦੇਵ ਜੀ ਪੰਜਵੇਂ ਜੋ ਗੁਰੂ ਸਨ, ਉਹਨਾਂ ਦੇ ਪਿਤਾ ਦਾ ਨਾਮ ਗੁਰੂ ਅਰਜਨ ਦੇਵ ਜੀ ਸੀ ਅਤੇ ਗੁਰੂ ਹਰਗੋਬਿੰਦ ਸਾਹਿਬ ਜੀ ਜਿਹੜੇ ਉਹ ਛੇਵੇਂ ਗੁਰੂ ਹਨ। ਠੀਕ ਹੈ ਜੀ। ਗੁਰੂ ਹਰਗੋਬਿੰਦ ਸਾਹਿਬ ਜੀ ਦੀ ਮਾਤਾ ਜੀ ਦਾ ਕੀ ਨਾਮ ਸੀ? ਤਾਂ ਜੀ ਮਾਤਾ ਗੰਗਾ ਜੀ ਸੀ ਉਹਨਾਂ ਦਾ ਨਾਮ। ਠੀਕ ਹੈ ਸਟੂਡੈਂਟਸ, ਨੈਕਸਟ ਹੈ ਜੀ, ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸਿੱਖਿਆ ਕਿਸ ਦੀ ਨਿਗਰਾਨੀ ਹੇਠ ਹੋਈ ਸੀ? ਤਾਂ ਜੀ ਉਹ ਬਾਬਾ ਬੁੱਢਾ ਸਿੰਘ ਜੀ ਦੀ ਨਿਗਰਾਨੀ ਹੇਠ ਹੋਈ ਸੀ। ਗੁਰਗੱਦੀ ਪ੍ਰਾਪਤੀ ਸਮੇਂ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਉਮਰ ਕਿੰਨੀ ਸੀ ਜੀ? ਗਿਆਰਾਂ ਸਾਲ ਦੀ ਉਮਰ ਸੀ ਜੀ ਉਹਨਾਂ ਦੀ ਗੁਰਗੱਦੀ ਪ੍ਰਾਪਤੀ ਸਮੇਂ। ਗੁਰੂ ਹਰਗੋਬਿੰਦ ਸਾਹਿਬ ਜੀ ਦੀ ਗੁਰਗੱਦੀ ਕਾਲ ਹੈਗਾ ਜੀ ਆਪਣੇ ਕੋਲ ਸੋਲਾਂ ਸੌ ਛੇ ਤੋਂ ਸੋਲਾਂ ਸੌ ਪੰਤਾਲੀ ਈਸਵੀ ਤੱਕ ਦਾ। ਠੀਕ ਹੈ ਜੀ, ਸੋਲਾਂ ਸੌ ਛੇ ਤੋਂ ਸੋਲਾਂ ਸੌ ਪੰਤਾਲੀ ਈਸਵੀ ਤੱਕ ਦਾ ਉਹਨਾਂ ਦਾ ਜੋ ਹੈ ਗੁਰਗੱਦੀ ਕਾਲ ਹੈ ਜੀ। ਹਾਂਜੀ ਸਟੂਡੈਂਟ, ਨੈਕਸਟ ਹੈ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਬੱਚਿਆਂ ਦੇ ਨਾਮ। ਤਾਂ ਜੀ ਆਪਾਂ ਦੇਖੀਏ ਇੱਥੇ ਇਹਨਾਂ ਦੇ ਜੋ ਪੰਜ ਬੱਚੇ ਸਨ ਬੇਟੇ ਅਤੇ ਇੱਕ ਉਹਨਾਂ ਦੀ ਬੇਟੀ ਸੀ। ਠੀਕ ਹੈ ਜੀ, ਬਾਬਾ ਗੁਰਦਿੱਤਾ ਜੀ, ਬਾਬਾ ਅਨੀ ਰਾਏ ਜੀ, ਬਾਬਾ ਸੂਰਜਮਲ ਜੀ, ਬਾਬਾ ਅਟਲ ਰਾਏ ਜੀ ਅਤੇ ਬਾਬਾ ਗੁਰੂ ਤੇਗ ਬਹਾਦਰ ਜੀ, ਜੋ ਕਿ ਨੌਵੇਂ ਗੁਰੂ ਆਪਣੇ ਬਣੇ। ਠੀਕ ਹੈ ਜੀ, ਅਤੇ ਬੀਬੀ ਅਮਰੋ ਜੀ। ਠੀਕ ਹੈ ਜੀ, ਇਹ ਇਹਨਾਂ ਦੀਆਂ ਸੰਤਾਨਾਂ ਸੀ। ਕੁੱਲ ਉਹਨਾਂ ਦੇ ਛੇ ਸੰਤਾਨਾਂ ਸਨ, ਛੇ ਸੰਤਾਨਾਂ, ਉਹਨਾਂ ਵਿੱਚੋਂ ਪੰਜ ਉਹਨਾਂ ਦੇ ਸੁਪੁੱਤਰ ਸਨ ਅਤੇ ਪੰਜ ਇੱਕ ਉਹਨਾਂ ਦੀ ਬੇਟੀ ਸੀ। ਠੀਕ ਹੈ ਜੀ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਹੜੀ ਨੀਤੀ ਜਿਹੜੀ ਉਹ ਧਾਰਨ ਕੀਤੀ ਸੀ? ਤਾਂ ਜੀ ਉਹਨਾਂ ਨੇ ਮੀਰੀ ਪੀਰੀ ਦੀ ਜਿਹੜੀ ਉਹ ਨੀਤੀ ਉਹ ਚਲਾਈ ਸੀ, ਉਹਨਾਂ ਨੇ ਉਹ ਧਾਰਨ ਕੀਤੀ ਸੀ। ਨੈਕਸਟ ਹੈ ਜੀ, ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਹੜੀਆਂ ਦੋ ਤਲਵਾਰਾਂ ਧਾਰਨ ਕੀਤੀਆਂ ਸੀ? ਤਾਂ ਜੀ ਉਹ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ ਸੀ। ਮੀਰੀ ਦੀ ਤਲਵਾਰ ਦਾ ਕਿਸ ਦਾ ਪ੍ਰਤੀਕ ਸੀ? ਮੀਰੀ ਦੀ ਤਲਵਾਰ ਮਤਲਬ ਮੋਹ ਮਾਇਆ, ਇਸ ਤਰੀਕੇ ਨਾਲ ਆਪਾਂ ਯਾਦ ਕਰ ਸਕਦੇ ਹਾਂ। ਮੀਰੀ ਮਤਲਬ ਮੋਹ ਮਾਇਆ, ਤਾਂ ਮਤਲਬ ਉਹ ਦੁਨਿਆਵੀ ਸੱਤਾ ਦੀ ਪ੍ਰਤੀਕ ਸੀ। ਠੀਕ ਹੈ ਜੀ। ਅਤੇ ਪੀਰੀ ਮਤਲਬ ਕਿ ਪੀਰ, ਅਧਿਆਤਮਕ, ਧਾਰਮਿਕ, ਠੀਕ ਹੈ ਜੀ, ਉਹ ਜਿਹੜੀ ਧਾਰਮਿਕ ਸੱਤਾ ਦੀ ਪ੍ਰਤੀਕ ਸੀ, ਧਾਰਮਿਕ ਅਗਵਾਈ ਕਰਦੀ ਸੀ ਜਿਹੜੀ ਪੀਰੀ ਦੀ ਤਲਵਾਰ ਹੈ। ਠੀਕ ਹੈ ਜੀ, ਇਸ ਤਰੀਕੇ ਨਾਲ ਆਪਾਂ ਯਾਦ ਰੱਖ ਸਕਦੇ। ਨੈਕਸਟ ਜੀ, ਸ਼ੁਰੂ ਵਿੱਚ ਕਿੰਨੇ ਸੈਨਿਕ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਫੌਜ ਵਿੱਚ ਭਰਤੀ ਹੋਏ ਸੀ? ਤਾਂ ਜੀ ਪੰਜ ਸੌ ਹੋਏ ਸੀ। ਠੀਕ ਹੈ ਜੀ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿੰਨੇ ਅੰਗ ਰੱਖਿਅਕ, ਮਤਲਬ ਕਿ ਕਿੰਨੇ ਬੋਡੀਗਾਰਡ ਆਪਣੇ ਭਰਤੀ ਕੀਤੇ ਸੀ? ਤਾਂ ਜੀ ਉਹ ਬਵੰਜਾ ਭਰਤੀ ਕੀਤੇ ਸੀ। ਠੀਕ ਹੈ ਜੀ, ਇਹਨਾਂ ਨੇ ਯਾਦ ਰੱਖਣਾ ਕਿ ਬਵੰਜਾ ਬੋਡੀਗਾਰਡ, ਬਵੰਜਾ ਕਲੀਆਂ ਵਾਲਾ ਚੋਲਾ ਅਤੇ ਬੰਦੀ ਛੋੜ ਪਵਾਏ ਸੀ ਇਹ ਗੁਰੂ ਹਰਗੋਬਿੰਦ ਸਾਹਿਬ ਜੀ।
ਗੁਰੂ ਹਰਗੋਬਿੰਦ ਸਾਹਿਬ ਜੀ ਦੀ ਫੌਜ ਵਿੱਚ ਪਠਾਨ ਰੈਜੀਮੈਂਟ ਦਾ ਸੈਨ ਸੈਨਾ ਨਾਇਕ ਕੌਣ ਸੀ? ਤਾਂ ਜੀ ਉਹ ਸੀ ਪੈਂਦਾ ਖਾਂ। ਠੀਕ ਹੈ ਜੀ, ਪਠਾਨ ਦਾ ਸੈਨਾ ਨਾਇਕ ਪੈਂਦਾ ਖਾਂ ਸੀ। ਅਕਾਲ ਤਖਤ ਤੋਂ ਕੀ ਭਾਵ ਹੈ ਜੀ? ਪਰਮਾਤਮਾ ਦੀ ਗੱਦੀ। ਅਕਾਲ ਤਖਤ ਤੋਂ ਭਾਵ ਹੈ ਪਰਮਾਤਮਾ ਦੀ ਗੱਦੀ, ਉੱਚਾ ਸਥਾਨ ਪਰਮਾਤਮਾ ਦਾ ਜਿਹੜਾ ਉਹ। ਅਕਾਲ ਤਖਤ ਦੀ ਉਸਾਰੀ ਕਿਸਨੇ ਕਰਵਾਈ ਸੀ? ਤਾਂ ਜੀ ਹਰਗੋਬਿੰਦ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਰਵਾਈ ਸੀ, ਕਿਉਂਕਿ ਉਹ ਰਾਜਿਆਂ ਦੀ ਤਰ੍ਹਾਂ ਰਹਿੰਦੇ ਸੀ ਅਤੇ ਉਸ ਲਈ ਉਹਨਾਂ ਨੂੰ ਉੱਚਾ ਸਿੰਘਾਸਨ ਚਾਹੀਦਾ ਸੀ। ਇਸੇ ਲਈ ਉਹਨਾਂ ਨੇ ਜਿਹੜੀ ਅਕਾਲ ਤਖਤ ਜਿਹੜੀ ਉਹ ਸ ਜਿਹੜੀ ਉਸਾਰੀ ਕਰਵਾਈ ਸੀ, ਕਿਉਂਕਿ ਉਹ ਉੱਥੇ ਅਕਾਲ ਤਖਤ 'ਤੇ ਬੈਠ ਕੇ ਫਿਰ ਉਹ ਅੱਗੇ ਜਿਹੜੇ ਫੈਸਲੇ ਲੈਂਦੇ ਹੁੰਦੇ ਸੀ। ਠੀਕ ਹੈ ਜੀ। ਅਕਾਲ ਤਖਤ ਸਾਹਿਬ ਦੀ ਉਸਾਰੀ ਕਿੱਥੇ ਕਰਵਾਈ ਗਈ ਸੀ? ਤਾਂ ਜੀ ਹਰਿਮੰਦਰ ਸਾਹਿਬ ਦੇ ਸਾਹਮਣੇ ਹੈ ਬਿਲਕੁਲ ਅਕਾਲ ਤਖਤ ਸਾਹਿਬ, ਉੱਥੇ ਉਹਨਾਂ ਦੀ ਉਸਾਰੀ ਜਿਹੜੀ ਉਹ ਕਰਵਾਈ ਗਈ ਸੀ। ਅਕਾਲ ਤਖਤ ਸਾਹਿਬ ਕਿੰਨੇ ਕਿੰਨੇ ਉੱਚੇ ਥੜੇ ਦਾ ਨਿਰਮਾਣ ਸੀ ਇਹ ਕੀਤਾ ਜੀ ਸੀ? ਅਕਾਲ ਤਖਤ ਸਾਹਿਬ ਦੇ ਵਿੱਚ ਬਾਰਾਂ ਫੁੱਟ ਉੱਚਾ ਥੜਾ ਬਣਾਇਆ ਹੋਇਆ ਜੀ ਉਹਨਾਂ ਨੇ। ਹਾਂਜੀ। ਅਕਾਲ ਤਖਤ ਸਾਹਿਬ ਦੀ ਉਸਾਰੀ ਕਦੋਂ ਆਰੰਭੀ ਗਈ ਸੀ? ਤਾਂ ਜੀ ਉਹ ਸੋਲਾਂ ਸੌ ਛੇ ਈਸਵੀ ਦੇ ਵਿੱਚ ਆਰੰਭ ਕੀਤੀ ਸੀਗੀ। ਅਕਾਲ ਤਖਤ ਦੀ ਉਸਾਰੀ ਜਿਹੜੀ ਆ ਉਹ ਕਦੋਂ ਸੰਪੂਰਨ ਹੋਈ ਸੀ? ਤਾਂ ਸੋਲਾਂ ਸੌ ਨੌ ਈਸਵੀ ਦੇ ਵਿੱਚ ਸੰਪੂਰਨ ਹੋਈ ਸੀ, ਮਤਲਬ ਤਿੰਨ ਸਾਲ ਲੱਗ ਗਏ ਜੀ ਉਹਨੂੰ ਬਣਨ 'ਤੇ। ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਸੰਗਤ ਨੇ ਕਿਹੜੀ ਉਪਾਧੀ ਦਿੱਤੀ? ਤਾਂ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਸੰਗਤ ਨੇ ਦਿੱਤੀ ਸੀ ਸੱਚਾ ਪਾਤਸ਼ਾਹ ਦੀ ਉਪਾਧੀ। ਠੀਕ ਹੈ ਜੀ, ਸੱਚਾ ਪਾਤਸ਼ਾਹ ਦੀ ਉਪਾਧੀ ਦਿੱਤੀ ਸੀ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਅੰਮ੍ਰਿਤਸਰ ਸਾਹਿਬ ਵਿਖੇ ਕਿਹੜੇ ਕਿਲ੍ਹੇ ਦੀ ਉਸਾਰੀ ਕਰਵਾਈ ਸੀ? ਤਾਂ ਜੀ ਲੋਹਗੜ੍ਹ ਕਿਲ੍ਹੇ ਦੀ ਉਸਾਰੀ ਕਰਵਾਈ ਸੀ ਉਹਨਾਂ ਨੇ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਬਾਰ ਵਿੱਚ ਵੀਰ ਰਸੀ ਵਾਰਾਂ ਗਾਉਣ ਗਾਉਣ ਕੌਣ ਆਉਂਦੇ ਸਨ? ਤਾਂ ਜੀ ਇਹ ਹੁੰਦੇ ਸੀ ਅਬਦੁੱਲਾ ਅਤੇ ਨੱਥਾ ਨੱਥਾ ਮੱਲ। ਇਹ ਵੀਰ ਰਸੀ ਵਾਰਾਂ ਗਾਉਣ ਆਉਂਦੇ ਸੀ, ਅਬਦੁੱਲਾ ਅਤੇ ਨੱਥਾ ਮੱਲ। ਠੀਕ ਹੈ ਜੀ। ਨੈਕਸਟ ਹੈ ਜੀ, ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਸ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਕਿਸ ਨੇ ਕੈਦ ਕਰਵਾਇਆ ਸੀ? ਤਾਂ ਜਹਾਂਗੀਰ ਨੇ ਕੈਦ ਕਰਵਾਇਆ ਸੀ ਜੀ। ਅਤੇ ਉਹਨਾਂ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਕਿਹੜੇ ਕਿਲ੍ਹੇ ਵਿੱਚ ਕੈਦ ਕਰਵਾ ਕੇ ਰੱਖਿਆ ਸੀ? ਤਾਂ ਜੀ ਉਹਨਾਂ ਨੇ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਕਰਵਾ ਕੇ ਰੱਖਿਆ ਸੀ। ਅਤੇ ਗੁਰੂ ਹਰਗੋਬਿੰਦ ਸਾਹਿਬ ਜੀ ਕਿੰਨਾ ਸਮਾਂ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਰਹੇ ਸਨ? ਤਾਂ ਲਗਭਗ ਸਵਾ ਦੋ ਸਾਲ ਗੈਪ, ਮਤਲਬ ਕਿ ਉਹ ਕੈਦ ਰਹੇ ਸਨ ਉਹਨਾਂ ਦੇ ਕਿਲ੍ਹੇ ਦੇ ਵਿੱਚ। ਠੀਕ ਹੈ ਜੀ, ਸਵਾ ਦੋ ਸਾਲ। ਅਤੇ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਗਵਾਲੀਅਰ ਵਿੱਚ ਕੈਦ ਰਹਿਣ ਦਾ ਸਮਾਂ ਕੀ ਸੀ? ਉਹ ਜੀ ਸੋਲਾਂ ਸੌ ਛੇ ਤੋਂ ਸੋਲਾਂ ਸੌ ਅੱਠ ਈਸਵੀ ਤੱਕ ਸੀਗਾ। ਅਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਨਾਲ ਕਿੰਨੇ ਹੋਰ ਰਾਜਿਆਂ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਰਿਹਾ ਕਰਵਾਇਆ ਸੀ? ਤੇ ਜੀ ਬਵੰਜਾ ਕਿਲ੍ਹੇ ਬਵੰਜਾ ਰਾਜਿਆਂ ਨੂੰ ਰਿਹਾ ਕਰਵਾਇਆ ਸੀ, ਬਵੰਜਾ ਕਲੀਆਂ ਵਾਲਾ ਚੋਲਾ ਪਾ ਕੇ ਜੀ ਉਹਨਾਂ ਨੇ। ਠੀਕ ਹੈ ਜੀ। ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਹੋਰ ਕਿਸ ਨਾਲ ਨਾਲ ਜਾਣਿਆ ਜਾਂਦਾ ਹੈ? ਤਾਂ ਉਹਨਾਂ ਨੂੰ ਬੰਦੀ ਛੋੜ ਨਾਲ ਨਾਮ ਨਾਲ ਜਾਣਿਆ ਜਾਂਦਾ, ਕਿਉਂਕਿ ਉਹਨਾਂ ਨੇ ਬਵੰਜਾ ਰਾਜਿਆਂ ਨੂੰ ਜਿਹੜਾ ਉਹ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਰਿਹਾ ਰਿਹਾ ਕਰਵਾਇਆ ਸੀ। ਠੀਕ ਹੈ ਜੀ। ਕੌਲਾਂ ਕੌਣ ਸੀ? ਤਾਂ ਜੀ ਉਹ ਲਾਹੌਰ ਦੇ ਕਾਜੀ ਰੁਸਤਮ ਖਾਨ ਦੀ ਜਿਹੜੀ ਉਹ ਧੀ ਸੀ, ਜੋ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਬਹੁਤ ਪ੍ਰਭਾਵਿਤ ਹੋਈ ਸੀ ਅਤੇ ਮੁਗਲਾਂ ਨਾਲ ਉਹਨਾਂ ਦੀ ਸੰਘਰਸ਼ ਦਾ ਕਾਰਨ ਇੱਕ ਇਹ ਵੀ ਸੀ, ਕੌਲਾਂ ਵੀ ਸੀ ਜੀ। ਅਤੇ ਗੁਰੂ ਹਰਗੋਬਿੰਦ ਸਾਹਿਬ ਜੀ ਸਮੇਂ ਸਿੱਖ ਅਤੇ ਮੁਗਲਾਂ ਦੇ ਵਿਚਕਾਰ ਕਿੰਨੀਆਂ ਲੜਾਈਆਂ ਹੋਈਆਂ? ਤਾਂ ਜੀ ਚਾਰ ਲੜਾਈਆਂ ਹੋਈਆਂ ਸਨ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵਿੱਚ ਸਿੱਖਾਂ ਅਤੇ ਮੁਗਲਾਂ ਦੇ ਵਿੱਚ, ਗੁਰੂ ਹਰਗੋਬਿੰਦ ਸਾਹਿਬ ਜੀ ਅਤੇ ਮੁਗਲਾਂ ਦੇ ਵਿਚਕਾਰ ਜਿਹੜੀ ਪਹਿਲੀ ਲੜਾਈ ਹੋਈ ਸੀ, ਉਹ ਸੋਲਾਂ ਸੌ ਚੌਂਤੀ ਈਸਵੀ ਦੇ ਵਿੱਚ ਹੋਈ ਸੀ। ਅਤੇ ਜੀ ਉਹ ਜਿਹੜੀ ਲੜਾਈ ਸੀਗੀ, ਉਹ ਅੰਮ੍ਰਿਤਸਰ ਵਿਖੇ ਹੋਈ ਸੀਗੀ। ਪਹਿਲੀ ਲੜਾਈ ਜਿਹੜੀ ਉਹ ਅੰਮ੍ਰਿਤਸਰ ਵਿਖੇ ਹੋਈ ਸੀ ਸੋਲਾਂ ਸੌ ਚੌਂਤੀ ਈਸਵੀ ਦੇ ਵਿੱਚ। ਅਤੇ ਗੁਰੂ ਹਰਗੋਬਿੰਦ ਸਾਹਿਬ ਜੀ ਅਤੇ ਮੁਗਲਾਂ ਦੀ ਲੜਾਈ ਦੇ ਪਹਿਲੀ ਲੜਾਈ ਦਾ ਕਾਰਨ ਕੀ ਸੀ ਜੀ? ਉਹ ਸ਼ਾਹੀ ਬਾਜ ਸੀ। ਪਹਿਲੀ ਲੜਾਈ ਦਾ ਕਾਰਨ ਸੀਗਾ ਜੀ ਸ਼ਾਹੀ ਬਾਜ, ਠੀਕ ਹੈ ਜੀ। ਅਤੇ ਗੁਰੂ ਹਰਗੋਬਿੰਦ ਸਾਹਿਬ ਸਮੇਂ ਸਿੱਖਾਂ ਅਤੇ ਮੁਗਲਾਂ ਵਿਚਕਾਰ ਦੂਜੀ ਲੜਾਈ ਕਦੋਂ ਹੋਈ ਸੀ? ਤਾਂ ਜੀ ਦੂਜੀ ਲੜਾਈ ਵੀ ਸੋਲਾਂ ਸੌ ਚੌਂਤੀ ਈਸਵੀ ਦੇ ਵਿੱਚ ਹੋਈ ਸੀ। ਅਤੇ ਇਹ ਜਿਹੜੀ ਲੜਾਈ ਇਹ ਕਿੱਥੇ ਹੋਈ ਸੀਗੀ ਦੂਜੀ ਲੜਾਈ? ਤਾਂ ਇਹ ਬਠ ਲਹਿਰਾ ਵਿੱਚ ਲਹਿਰਾ ਵਿੱਚ ਬਠਿੰਡਾ ਦੇ ਨੇੜੇ ਜੋ ਲਹਿਰਾ ਹੈ ਜੀ, ਉੱਥੇ ਹੋਈ ਸੀ ਜੀ ਇਹ ਲੜਾਈ, ਠੀਕ ਹੈ ਜੀ। ਮੁਗਲਾਂ ਅਤੇ ਸਿੱਖਾਂ ਵਿਚਕਾਰ ਦੂਜੀ ਲੜਾਈ ਦਾ ਕਾਰਨ ਕੀ ਸੀ? ਦੋ ਘੋੜੇ ਸੀ, ਦਿਲਬਾਗ ਅਤੇ ਗੁਲਬਾਗ, ਠੀਕ ਹੈ ਜੀ, ਇਹ ਲ- ਕਾਰਨ ਸੀ। ਦਿਲਬਾਗ ਅਤੇ ਗੁਲਬਾਗ ਨੂੰ ਮੁਗਲਾਂ ਕੋਲੋਂ ਕਿਸ ਨੇ ਛੁਡਵਾਇਆ ਸੀ? ਤਾਂ ਜੀ ਬਿਧੀ ਚੰਦ ਨੇ ਛੁਡਵਾਇਆ ਸੀ। ਅਤੇ ਕਰਤਾਰਪੁਰ ਦੀ ਜਿਹੜੀ ਲੜਾਈ ਲੜਾਈ ਹੋਈ ਸੀ ਜੀ, ਉਹ ਸੋਲਾਂ ਸੌ ਪੈਂਤੀ ਈਸਵੀ ਦੇ ਵਿੱਚ ਹੋਈ ਸੀ ਅਤੇ ਇਸੇ ਲੜਾਈ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਨੇ ਆਪਣੇ ਜੌਹਰ ਵਿਖਾਏ ਸਨ ਅਤੇ ਉਹਨਾਂ ਦਾ ਨਾਮ ਇਸੇ ਲੜਾਈ ਦੇ ਵਿੱਚ ਹੀ ਗੁਰੂ ਜੀ ਨੇ ਤੇਗ ਬਹਾਦਰ ਰੱਖਿਆ ਸੀ, ਠੀਕ ਹੈ ਜੀ, ਤੇਗ ਦਾ ਧਨੀ ਮਤਲਬ। ਅਤੇ ਫਗਵਾੜਾ ਦੀ ਜਿਹੜੀ ਲੜਾਈ ਹੋਈ ਸੀ ਜੀ, ਸੋਲਾਂ ਸੌ ਪੈਂਤੀ ਈਸਵੀ ਵਿੱਚ ਹੋਈ ਸੀ। ਅਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਹੜੇ ਨਗਰ ਵਸਾਇਆ ਸੀ? ਤਾਂ ਜਿਹਨਾਂ ਨੇ ਕੀਰਤਪੁਰ ਜਿਹੜਾ ਵਸਾਇਆ ਸੀ। ਅਤੇ ਕੀਰਤਪੁਰ ਦਾ ਅਰਥ ਕੀ ਹੈ ਜੀ? ਉਹ ਹੈਗਾ ਉਸ ਸਥਾਨ, ਉਹ ਸਥਾਨ ਜਿੱਥੇ ਪਰਮੇਸ਼ਵਰ ਦੀ ਉਸਤਤ ਹੋਵੇ, ਠੀਕ ਹੈ ਜੀ। ਕੀਰਤਪੁਰ ਦਾ ਮਤਲਬ ਹੈ ਜੀ ਉਹ ਸਥਾਨ ਜਿੱਥੇ ਪਰਮੇਸ਼ਵਰ ਦੀ ਉਸਤਤ ਹੋਵੇ, ਠੀਕ ਹੈ ਜੀ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣਾ ਅਧਿਕਾ ਉੱਤਰਾਧਿਕਾਰੀ ਜਿਹੜਾ ਉਹ ਕਿਸ ਨੂੰ ਨਿਯੁਕਤ ਕੀਤਾ ਸੀ? ਤਾਂ ਜੀ ਉਹਨਾਂ ਨੇ ਕੀਤਾ ਸੀਗਾ ਗੁਰੂ ਹਰਰਾਏ ਜੀ ਨੂੰ। ਉੱਤਰਾਧਿਕਾਰੀ ਆਪਣਾ ਉਹਨਾਂ ਨੇ ਬਣਾਇਆ ਸੀ ਗੁਰੂ ਹਰਰਾਏ ਜੀ ਨੂੰ ਅਤੇ ਉਹ ਜੋਤੀ ਜੋਤ ਸਮਾ ਗਏ ਸੀ ਜੀ ਪੰਦਰਾਂ ਸੌ ਸੋਰੀ ਸੋਲਾਂ ਸੌ ਛਿਆਲੀ ਈਸਵੀ, ਸੋਲਾਂ ਸੌ ਪੰਤਾਲੀ ਈਸਵੀ ਦੇ ਵਿੱਚ, ਮਾਫ ਕਰਨਾ, ਸੋਲਾਂ ਸੌ ਪੰਤਾਲੀ ਈਸਵੀ ਵਿੱਚ ਉਹ ਜੋਤੀ ਜੋਤ ਸਮਾ ਗਏ ਸੀ ਅਤੇ ਕੀਰਤਪੁਰ ਵਿਖੇ ਹੀ ਉਹ ਜੋਤੀ ਜੋਤ ਸਮਾਏ ਸੀਗੇ। ਉਹਨਾਂ ਨੇ ਆਪਣੇ ਜਿਹੜੇ ਲਾਸਟ ਦੇ ਜਿਹੜੇ ਟਾਈਮ ਆ ਉਹ ਕੀਰਤਪੁਰ ਵਿਖੇ ਹੀ ਬਤੀਤ ਕੀਤਾ ਸੀ ਜੀ। Thank you so much student. ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ please like, share and subscribe ਜ਼ਰੂਰ ਕਰਿਓ। Thank you so much.